ਲਓ ਜੀ, ਆਹ ਵੇਖ ਲਓ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਖਿਲਾਫ ਵੱਡੀ ਸ਼ਿਕਾਇਤ ਕੀਤੀ ਗਈ ਹੈ ਔਰ ਪਹਿਲੀ ਵਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਐਸੀ ਵੱਡੀ ਸ਼ਿਕਾਇਤ ਐਸੇ ਵੱਡੇ ਦੋਸ਼ ਲਾ ਕੇ ਕੀਤੀ ਗਈ ਹੈ। ਔਰ ਇਸ ਸ਼ਿਕਾਇਤ ਦੇ ਵਿੱਚ ਦੋਸ਼ ਉਸ ਕਿਸਮ ਦੇ ਨੇ ਜਿਹੜੇ ਦੋਸ਼ਾਂ ਕਰਕੇ ਸੁਖਬੀਰ ਬਾਦਲ ਹੋਰੀ ਬਹੁਤ ਡਾਊਨ ਚਲੇ ਗਏ ਨੇ। ਔਰ ਇਹ ਸ਼ਿਕਾਇਤ ਕੀਤੀ ਕਿਹਨੇ ਹੈ, ਕੀਤੀ ਕਿਉਂ ਹੈ ਤੇ ਕੀਤੀ ਕਿਸ ਨੂੰ ਹੈ, ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਸ਼ਿਕਾਇਤ ਦੇ ਉੱਪਰ ਜਾਂਚ ਪੜਤਾਲ ਕਰਨ ਦੇ ਲਈ ਇੱਕ ਕਮੇਟੀ ਗਠਿਤ ਕਰਨ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ। ਇਹ ਸ਼ਿਕਾਇਤ ਕੀਤੀ ਗਈ ਹੈ ਕਿਸਾਨ ਜਥੇਬੰਦੀਆਂ ਵੱਲੋਂ, ਜਿਹੜੀਆਂ ਸ਼ੰਭੂ ਤੇ ਖਨੌਰੀ ਦੇ ਉੱਪਰ ਮੋਰਚਾ ਲਾ ਕੇ ਬੈਠੀਆਂ ਸੀ। ਸ਼ਿਕਾਇਤ ਕੀਤੀ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਆ ਤੁਸੀਂ ਫੋਟੋਆਂ ਦੇਖ ਰਹੇ ਹੋ ਕਿ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹ ਇਕੱਠੇ ਹੋ ਕੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਿਹੜੇ ਨਵੇਂ ਬਣੇ ਜਥੇਦਾਰ ਗੜਗੱਜ ਸਾਹਿਬ ਨੇ, ਉਹਨਾਂ ਨੂੰ ਮਿਲੇ ਨੇ ਔਰ ਉਹਨਾਂ ਨੇ ਕਿਹਾ ਕਿ ਜਿਸ ਦਿਨ ਸ਼ੰਭੂ ਤੇ ਖਨੌਰੀ ਦੇ ਉੱਪਰ ਭਗਵੰਤ ਮਾਨ ਹੋਰਾਂ ਦੇ ਹੁਕਮਾਂ ਤੇ ਪੁਲਿਸ ਨੇ ਹਮਲਾ ਕੀਤਾ ਹੈ, ਤਾਂ ਉਸ ਟਾਈਮ ਡੀਆਈਜੀ ਮਨਦੀਪ ਸਿੱਧੂ ਅਗਵਾਈ ਕਰ ਰਹੇ ਸੀ ਤੇ ਉਸ ਟਾਈਮ ਉੱਥੇ ਖਨੌਰੀ ਬਾਰਡਰ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਚੱਲ ਰਹੇ ਸੀ, ਬਾਣੀ ਪੜ੍ਹੀ ਜਾ ਰਹੀ ਸੀ ਔਰ ਬਾਣੀ ਉਸ ਟਾਈਮ ਇੱਕ ਬੀਬੀ ਪੜ੍ਹ ਰਹੀ ਸੀ ਤੇ ਉਹ ਬੀਬੀ ਵੀ ਸ਼ਿਕਾਇਤ ਕਰਨ ਨਾਲ ਗਈ ਆ ਅਕਾਲ ਤਖਤ ਸਾਹਿਬ ਦੇ ਉੱਪਰ। ਸ਼ਿਕਾਇਤ ਦੇ ਵਿੱਚ ਇਹ ਕਿਹਾ ਗਿਆ ਕਿ ਬਾਣੀ ਦਾ ਖੰਡਨ ਕੀਤਾ ਗਿਆ, ਅਪਮਾਨ ਕੀਤਾ ਗਿਆ ਔਰ ਬੇਅਦਬੀ ਵਰਗਾ ਮੁੱਦਾ, ਇਸ ਅ, ਤਰ੍ਹਾਂ ਦੇ ਦੋਸ਼ ਜਿਹੜੇ ਨੇ ਉਹ ਲਾਏ ਗਏ ਨੇ ਸ਼ਿਕਾਇਤ ਦੇ ਵਿੱਚ, ਕਿਉਂਕਿ ਸ਼ਿਕਾਇਤਕਰਤਾ ਇਹ ਕਹਿ ਰਹੇ ਨੇ ਕਿ ਜਦੋਂ ਬਾਣੀ ਚੱਲ ਰਹੀ ਸੀ, ਅ, ਪਾਠ ਕੀਤਾ ਜਾ ਰਿਹਾ ਸੀ, ਤਾਂ ਅਚਾਨਕ ਪੁਲਿਸ ਆਉਂਦੀ ਹੈ, ਅੱਧ ਵਿਚਾਲਿਓਂ ਉਹ ਪੜ੍ਹੇ ਜਾ ਰਹੀ ਬਾਣੀ, ਕੀਤੇ ਜਾ ਰਹੇ ਪਾਠ ਨੂੰ ਰੁਕਵਾ ਦਿੰਦੀ ਹੈ ਤੇ ਫਿਰ ਉਹ ਸਾਰਾ ਕੁਝ ਜਿਹੜਾ ਉੱਥੋਂ ਅ, ਕਿਸਾਨਾਂ ਦਾ ਜੋ ਵੀ ਸੀ ਉਹ ਹੂੰਝ ਕੇ ਲੈ ਜਾਂਦੀ ਹੈ। ਔਰ ਜਿਹੜੀ ਮਰਿਆਦਾ ਹੈ ਸਿੱਖ ਧਰਮ ਦੀ ਬਾਣੀ ਪੜ੍ਹਨ ਦੀ, ਅੱਧ ਵਿਚਾਲੇ ਉਹਨੂੰ ਖੰਡਿਤ ਨਹੀਂ ਕੀਤਾ ਜਾ ਸਕਦਾ ਹੁੰਦਾ ਤੇ ਖੰਡਿਤ ਕੀਤਾ ਗਿਆ। ਤਾਂ ਇਸ ਤਰ੍ਹਾਂ ਵੱਡੀ ਸ਼ਿਕਾਇਤ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਤੇ ਜਿਹੜੇ ਡੀਆਈਜੀ ਮਨਦੀਪ ਸਿੱਧੂ ਆ ਉਹਨਾਂ ਦੇ ਖਿਲਾਫ ਕਿਸਾਨ ਜਥੇਬੰਦੀਆਂ ਨੇ ਕੀਤੀ ਹੈ। ਤੇ ਹੁਣ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਅ, ਗੜਗੱਜ ਸਾਹਿਬ ਨੇ, ਉਹਨਾਂ ਨੇ ਇਹ ਬਿਆਨ ਦਿੱਤਾ ਹੈ ਕਿ ਸਾਡੇ ਕੋਲ ਸ਼ਿਕਾਇਤ ਆਈ ਹੈ, ਅਸੀਂ ਇਹਦੀ ਜਾਂਚ ਕਰਨ ਦੇ ਲਈ ਕਮੇਟੀ ਬਣਾਵਾਂਗੇ, ਕਮੇਟੀ ਪੜਤਾਲ ਕਰਕੇ ਰਿਪੋਰਟ ਦੇਵੇਗੀ ਕਿ ਕੀ ਸੱਚਮੁੱਚ ਇਸ ਤਰ੍ਹਾਂ ਹੋਇਆ, ਕੀ ਉੱਥੇ ਚੱਲ ਰਹੇ ਪਾਠ ਜਾਂ ਚੱਲ ਰਹੇ ਗੁਰਬਾਣੀ ਦੇ ਪ੍ਰਵਾਹ ਨੂੰ ਖੰਡਿਤ ਕੀਤਾ ਗਿਆ। ਜੇ ਕੀਤਾ ਗਿਆ ਤਾਂ ਫਿਰ ਉਸ ਤਰ੍ਹਾਂ ਕਾਰਵਾਈ ਕੀਤੀ ਜਾਵੇਗੀ। ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਤੇ ਪਹਿਲਾਂ ਇਸ ਤਰ੍ਹਾਂ ਦਾ ਕੋਈ ਦੋਸ਼ ਨਹੀਂ ਸੀ ਲੱਗਿਆ, ਪਹਿਲੀ ਵਾਰ ਇਹੋ ਜਿਹਾ ਦੋਸ਼ ਲੱਗਿਆ। ਆਮ ਆਦਮੀ ਪਾਰਟੀ ਜਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਸ ਗੱਲ ਨੂੰ ਹਲਕੇ 'ਚ ਵੀ ਲੈ ਸਕਦੇ ਨੇ, ਇਹਨੂੰ ਮਾਮੂਲੀ ਗੱਲ ਵੀ ਸਮਝ ਸਕਦੇ ਨੇ ਤੇ ਇਹਨੂੰ ਵੱਡੀ ਗੱਲ ਸਮਝ ਕੇ ਇਹਦਾ ਕੋਈ ਠ- ਸਹੀ ਹੱਲ ਵੀ ਉਹ ਕੱਢਣ ਵੱਲ ਤੁਰ ਸਕਦੇ ਨੇ।
ਪਹਿਲਾਂ ਸੁਖਬੀਰ ਬਾਦਲ ਹੋਰਾਂ ਤੇ ਜਦੋਂ ਇਹੋ ਜਿਹੇ ਦੋਸ਼ ਲੱਗੇ ਸੀਗੇ, ਉਦੋਂ ਉਹਨਾਂ ਨੇ ਵੀ ਬੜਾ ਹਲਕੇ 'ਚ ਲੈ ਲਿਆ ਸੀ, ਮਾਮੂਲੀ ਗੱਲ ਸਮਝ ਲਿਆ ਸੀਗਾ। ਜਦੋਂ ਸੁਖਬੀਰ ਬਾਦਲ ਹੋਰਾਂ ਤੇ ਕੋਟਕਪੂਰਾ ਗੋਲੀकांਡ ਦੇ ਦੋਸ਼ ਲੱਗੇ ਸੀ, ਜਦੋਂ ਉਹਨਾਂ ਦੇ ਉੱਪਰ ਸਰਸੇ ਵਾਲੇ ਨੂੰ ਮਾਫੀ ਦਿਵਾਉਣ ਦੇ ਦੋਸ਼ ਲੱਗੇ ਸੀ, ਜਦੋਂ ਉਹਨਾਂ ਦੇ ਉੱਪਰ ਜਿਹੜੇ ਅਕਾਲ ਤਖਤ ਸਾਹਿਬ ਦੇ ਉਸ ਟਾਈਮ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ, ਉਹਨਾਂ ਤੇ ਦਬਾਅ ਪਾਉਣ ਦੇ ਦੋਸ਼ ਲੱਗੇ ਸੀ, ਜਾਂ ਉਹਨਾਂ ਦੇ ਉੱਪਰ ਤਮਾਮ ਉਹ ਦੋਸ਼ ਜਿਹੜੇ ਹੁਣ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਅੱਗੇ ਗਲ 'ਚ ਪੱਲਾ ਪਾ ਕੇ ਹੱਥ ਜੋੜ ਕੇ ਮੰਨਣੇ ਪਏ, ਉਹ ਤਮਾਮ ਦੋਸ਼ ਜਦੋਂ ਲੱਗ ਰਹੇ ਸੀ, ਉਦੋਂ ਉਹਨਾਂ ਦੀ ਹਕੂਮਤ ਸੀ, ਉਹਨਾਂ ਦੀ ਸਰਕਾਰ ਸੀ, ਉਹਨਾਂ ਦੀ ਚੜ੍ਹਤ ਸੀ, ਉਹਨਾਂ ਦੀ ਵਜ਼ਾਰਤ ਸੀ। ਤੇ ਜਦੋਂ ਇਹ ਸਭ ਕੁਝ ਬੰਦੇ ਕੋਲ ਹੁੰਦਾ ਤਾਂ ਫਿਰ ਬੰਦਾ, ਜਿਵੇਂ ਉਹ ਕਈ ਪੰਜਾਬੀ ਦੀ ਕਹਾਵਤ ਹੈ ਨਾ ਕਿ ਰੱਬ ਨੂੰ ਟੱਬ ਦੱਸਦਾ, ਫਿਰ ਐਦਾਂ ਹੀ ਬੰਦਾ ਸੋਚਣ ਲੱਗ ਪੈਂਦਾ ਤੇ ਫਿਰ ਬੰਦੇ ਨੂੰ ਵੀ ਬੰਦੀ ਸਮਝਦਾ ਬੰਦਾ ਕਈ ਵਾਰੀ। ਤਾਂ ਸੁਖਬੀਰ ਬਾਦਲ ਹੋਰਾਂ ਨੇ ਇਹ ਗਲਤੀ ਕੀਤੀ ਕਿ ਟਾਈਮ ਤੇ ਉਹਨਾਂ ਚੀਜ਼ਾਂ ਨੂੰ ਸੀਰੀਅਸ ਨਹੀਂ ਲਿਆ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਹਨਾਂ ਨੇ ਉਹਨੂੰ ਸੀਰੀਅਸ ਲੈ ਕੇ ਉਹਦੇ ਤੇ ਜਾਂਚ ਪੜਤਾਲ ਕਰਕੇ ਦੋਸ਼ੀਆਂ ਨੂੰ ਸਜ਼ਾਵਾਂ ਟਾਈਮ ਤੇ ਨਹੀਂ ਦਿੱਤੀਆਂ, ਤਾਂ ਅੱਜ ਤੱਕ ਭੁਗਤਾਨ ਭੁਗਤ ਰਹੇ ਨੇ। ਅਕਾਲੀ ਦਲ ਖੇਰੂ ਖੇਰੂ ਹੋ ਗਿਆ, ਖੱਖੜੀਆਂ ਕਰੇਲੇ ਹੋ ਗਿਆ। ਅਕਾਲੀ ਦਲ ਦੀ ਬੇੜੀ ਇੱਕ ਤਰ੍ਹਾਂ ਨਾਲ ਡੁੱਬੀ ਪਈ ਆ। ਅਕਾਲੀ ਦਲ ਦੇ ਆਪਣੇ ਹੀ ਆਗੂ, ਜਥੇਦਾਰ ਪਿੰਡਾਂ ਸ਼ਹਿਰਾਂ ਦੇ, ਉਹ ਵੀ ਕਈ ਤਰ੍ਹਾਂ ਦੇ ਸਵਾਲ ਲੀਡਰਸ਼ਿਪ ਤੇ ਚੁੱਕ ਰਹੇ ਨੇ ਕਿ ਤੁਹਾਡੀਆਂ ਗਲਤੀਆਂ ਕਾਰਨ ਸਾਡੇ ਕੀਤੇ ਕੰਮ ਦਾ ਵੀ ਨੁਕਸਾਨ ਹੋਇਆ। ਤਾਂ ਹੁਣ ਜਦੋਂ ਦੋਸ਼ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਜਾਂ ਡੀਆਈਜੀ ਮਨਦੀਪ ਸਿੱਧੂ ਤੇ ਲੱਗੇ ਨੇ, ਤਾਂ ਹੁਣ ਵੇਖਣਾ ਕਿ ਇਹ ਦੋਸ਼ਾਂ ਦਾ ਨਿਪਟਾਰਾ ਕਿੱਥੇ ਕੁ ਜਾ ਕੇ ਹੁੰਦਾ, ਕਿਉਂਕਿ ਜਦੋਂ ਦੋਸ਼ ਲੱਗਦੇ ਨੇ ਉਦੋਂ ਇੰਜ ਲੱਗਦਾ ਹੁੰਦਾ ਕਿ ਮਾਮੂਲੀ ਗੱਲ ਆ, ਵੇਖੀ ਜਾਏਗੀ, ਪਰ ਕਈ ਵਾਰੀ ਉਹ ਬਹੁਤ ਵੱਡੀ ਚਿੰਗਾਰੀ ਜਾਂ ਬਹੁਤ ਵੱਡਾ ਰੂਪ ਅਖਤਿਆਰ ਕਰ ਲੈਂਦੇ ਨੇ। ਜਿਵੇਂ ਸੁਖਬੀਰ ਬਾਦਲ ਹੋਰਾਂ ਦੇ ਖਿਲਾਫ ਦੋਸ਼ਾਂ ਦਾ ਰੂਪ ਵੱਡਾ ਹੋਇਆ ਤੇ ਫਿਰ ਉਸ ਤੋਂ ਬਾਅਦ ਅਜੇ ਤੱਕ ਉਹਨਾਂ ਤੋਂ ਸੰਭਾਲਣਾ ਸੰਭਾਲਿਆ ਨਹੀਂ ਗਿਆ। ਤਾਂ ਹੁਣ ਤੁਸੀਂ ਇੱਥੇ ਆਪਣਾ ਕਮੈਂਟ ਲਿਖਿਓ ਕਿ ਕੀ ਇਹ ਦੋਸ਼ ਜਿਹੜੇ ਲਾਏ ਗਏ ਨੇ ਇਹ ਠੀਕ ਹੋ ਸਕਦੇ ਨੇ? ਕੀ ਭਗਵੰਤ ਮਾਨ ਸਾਹਿਬ ਹੋਰਾਂ ਦੀ ਜਿਹੜੀ ਸਰਕਾਰ ਹੈ ਉਹਨੂੰ ਇਹਨਾਂ ਦੋਸ਼ਾਂ ਤੇ ਸੀਰੀਅਸਲੀ ਸੋਚਣਾ ਚਾਹੀਦਾ ਹੈ, ਜਾਂ ਇਹ ਦੋਸ਼ ਤੁਹਾਨੂੰ ਛੋਟੇ ਲੱਗਦੇ ਨੇ ਜਾਂ ਬੇਬੁਨਿਆਦ ਲੱਗਦੇ ਨੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਅਗਲੀ ਵੱਡੀ ਖਬਰ ਹੈ ਕਿ ਜਿਹੜਾ ਇੱਕ ਮਹਿਲਾ ਕਾਂਸਟੇਬਲ, ਇੱਕ ਮਹਿਲਾ ਪੁਲਿਸ ਮੁਲਾਜ਼ਮ, ਇੱਕ ਔਰਤ, ਇੱਕ ਲੇਡੀ ਪੁਲਿਸ ਮੁਲਾਜ਼ਮ ਜਿਹੜੀ ਫੜੀ ਗਈ ਹੈ ਨਸ਼ਾ ਵੇਚਣ ਦੇ ਦੋਸ਼ ਲਾ ਕੇ ਬਠਿੰਡੇ ਤੋਂ, ਉਸ ਮਸਲੇ 'ਚ ਕੱਲ ਇੱਕ ਡਰਾਮਾ ਹੋਇਆ ਉੱਥੇ, ਉਹ ਤੁਸੀਂ ਵੀਡੀਓ ਵੇਖ ਲਈਆਂ ਹੋਣਗੀਆਂ, ਪਰ ਉਹਦੇ 'ਚ ਇੱਕ ਨਵੀਂ ਗੱਲ ਚੀਜ਼ ਆਈ ਹੈ ਹੁਣ।
ਕੱਲ੍ਹ ਉਹ ਜੋ ਇੱਕ ਔਰਤ ਜਿਹੜੀ ਇਹ ਦੋਸ਼ ਲਾ ਰਹੀ ਹੈ ਮੀਡੀਆ 'ਚ ਵੀ ਇਹ ਜਿਹੜੀ ਔਰਤ ਜਿਹੜੀ ਫੜੀ ਗਈ ਆ, ਇਹਨੇ ਮੇਰਾ ਵੀ ਘਰ ਪੱਟਿਆ, ਇਹਨੇ ਮੇਰੇ ਘਰ ਵਾਲੇ ਨੂੰ ਆਪਣੇ ਨਾਲ ਅਟੈਚ ਕਰ ਲਿਆ ਤੇ ਮੈਨੂੰ ਤੇ ਮੇਰੇ ਬੱਚਿਆਂ ਨੂੰ ਇਹਨੇ ਰੋਲਤਾ ਤੇ ਮੇਰਾ ਘਰ ਵਾਲਾ ਤੇ ਇਹ ਰਲ ਕੇ ਨਸ਼ਿਆਂ ਦਾ ਕੰਮ ਕਰਦੇ ਨੇ, ਉਹ ਔਰਤ ਇਹ ਦੋਸ਼ ਲਾ ਰਹੀ ਹੈ। ਤਾਂ ਉਸ ਤੋਂ ਬਾਅਦ ਕੱਲ੍ਹ ਜਦੋਂ ਉਹ ਜਿਹੜੀ ਮਹਿਲਾ ਕਾਂਸਟੇਬਲ ਹੈ ਉਹਦੀ ਪੇਸ਼ੀ ਸੀ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ, ਉੱਥੇ ਉਹ ਮੁੰਡਾ ਵੀ ਆ ਗਿਆ ਜਿਹਦੇ ਤੇ ਉਹਦੀ ਪਤਨੀ ਦਾ ਦਾਅਵਾ ਕਰਨ ਵਾਲੀ ਔਰਤ ਦੋਸ਼ ਲਾ ਰਹੀ ਹੈ। ਉੱਥੇ ਫਿਰ ਹੰਗਾਮਾ ਹੋਇਆ, ਉਹ ਗੁੱਥਮ ਗੁੱਥਾ ਹੋਏ ਨੇ, ਉਹ ਮੁੰਡੇ ਨੇ ਔਰਤ ਦੇ ਕਈ ਸਾਰੇ ਥੱਪੜੇ ਵੀ ਮਾਰੇ, ਇਸ ਤਰ੍ਹਾਂ ਉਹ ਵੀਡੀਓ 'ਚ ਦਿਖ ਰਿਹਾ। ਉਸ ਤੋਂ ਬਾਅਦ ਫਿਰ ਪੰਜਾਬ ਦੀ ਮਹਿਲਾ ਕਮਿਸ਼ਨ ਨੇ ਇਸ ਮਾਮਲੇ ਦਾ ਸੂ ਮੋਟੋ ਨੋਟਿਸ ਲੈ ਲਿਆ, ਜਿਹਨੂੰ ਕਹਿੰਦੇ ਆ ਸਵੈ ਚਾਲਿਤ ਕਾਰਵਾਈ, ਆਪਣੇ ਆਪ ਕਾਰਵਾਈ, ਬਿਨਾਂ ਕਿਸੇ ਸ਼ਿਕਾਇਤ ਤੋਂ ਸਿੱਧੀ ਕਾਰਵਾਈ, ਉਹ ਨੋਟਿਸ ਲੈ ਲਿਆ ਪੰਜਾਬ ਰਾਜ ਮਹਿਲਾ ਕਮਿਸ਼ਨ, ਜਿਹੜੀ ਕਮਿਸ਼ਨਰ ਰਾਜ ਲਾਲੀ ਗਿੱਲ ਉਹਨਾਂ ਨੇ। ਤਾਂ ਉਹਨਾਂ ਨੇ ਇਹ ਆਖਿਆ ਕਿ ਡੀਐਸਪੀ ਲੈਵਲ ਦਾ ਅਧਿਕਾਰੀ ਦੋ ਦਿਨਾਂ 'ਚ ਇਸ ਪੂਰੇ ਮਾਮਲੇ ਦੀ ਇਨਕੁਆਰੀ ਕਰਕੇ ਭੇਜੇ ਔਰ ਨਾਲ ਉਹਨਾਂ ਨੇ ਜ਼ਿਲ੍ਹੇ ਦੇ ਐਸਐਸਪੀ ਨੂੰ ਕਿਹਾ ਕਿ ਤੁਸੀਂ ਇਹ ਸਾਰੇ ਕੁਛ ਦੀ ਇਨਕੁਆਰੀ ਕਰਾ ਕੇ ਦੋ ਦਿਨਾਂ ਦੇ ਵਿੱਚ ਭਿਜਵਾਓ ਤੇ ਡੀਐਸਪੀ ਰੈਂਕ ਦੇ ਅਧਿਕਾਰੀ ਦੀ ਡਿਊਟੀ ਲਾਓ ਇਸ ਕੰਮ ਦੇ ਲਈ। ਹੁਣ ਇਹ ਜਿਹੜਾ ਮਾਮਲਾ ਹੈ ਇਹ ਇੰਨਾ ਤੂਲ ਫੜ ਗਿਆ, ਚੁਫੇਰਿਓਂ ਸਵਾਲ ਉੱਠ ਰਹੇ ਨੇ, ਕਿਉਂਕਿ ਉਹ ਜਿਹੜੀ ਮਹਿਲਾ ਪੁਲਿਸ ਮੁਲਾਜ਼ਮ ਹੈ ਉਹਦੇ ਕੋਲ ਦੌਲਤ ਵਾਹਵਾ ਦੱਸੀ ਜਾ ਰਹੀ ਹੈ। ਇਹ ਦੋਸ਼ ਉਹ ਦੂਜੀ ਔਰਤ ਵੀ ਲਾ ਰਹੀ ਹੈ, ਹੋਰ ਵੀ ਲੋਕ ਕਹਿ ਰਹੇ ਨੇ ਕਿ ਉਹਨੇ ਤਾਂ ਬੰਗਲੇ ਹੀ ਏਡੇ ਏਡੇ ਵੱਡੇ ਪਾਏ ਨੇ ਵੀ ਵੱਡੇ ਵੱਡੇ ਜਿਹੜੇ ਅਫਸਰ ਨੇ, ਵੱਡੇ ਵੱਡੇ ਜਿਹੜੇ ਅਮੀਰ ਜ਼ਿਆਦੇ ਲੋਕ ਨੇ, ਉਦਾਂ ਦੀਆਂ ਮਹਿੰਗੀਆਂ ਥਾਵਾਂ ਤੇ ਓਡੇ ਓਡੇ ਮਹਿਲ, ਓਡੇ ਓਡੇ ਬੰਗਲੇ ਉਹ ਮਸਾਂ ਪਾ ਸਕਦੇ ਨੇ। ਔਰ ਹੁਣ ਸਵਾਲ ਇਹ ਉੱਠ ਰਿਹਾ ਕਿ ਜਿਵੇਂ ਪਿਛਲੇ ਟਾਈਮ ਤੋਂ ਪੰਜਾਬ ਦੇ ਵਿੱਚ ਜੇਸੀਬੀ ਮਸ਼ੀਨਾਂ ਨਸ਼ਾ ਤਸਕਰਾਂ ਦੇ ਘਰਾਂ ਤੇ ਚਲਾਈਆਂ ਗਈਆਂ, ਕੀ ਇਸ ਮਹਿਲਾ ਪੁਲਿਸ ਮੁਲਾਜ਼ਮ ਦੇ ਘਰ ਤੇ ਵੀ ਜੇਸੀਬੀ ਚੱਲੇਗੀ? ਇਹ ਵੱਡਾ ਸਵਾਲ ਖੜਾ ਹੋ ਗਿਆ। ਉਹ ਮਹਿਲਾ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਦੇ ਦਾਅਵੇ ਕਰਦੀ ਦੱਸੀ ਜਾਂਦੀ ਹੈ, ਮੀਡੀਆ 'ਚ ਇਹ ਗੱਲਾਂ ਆ ਰਹੀਆਂ ਨੇ ਕਿ ਉਹ ਦਾਅਵੇ ਕਰਦੀ ਹੈ ਕਿ ਮੇਰੇ ਤਾਂ ਉੱਪਰਲੇ ਅਧਿਕਾਰੀਆਂ ਨਾਲ ਸੰਬੰਧ ਨੇ, ਮੇਰੇ ਤਾਂ ਸਾਰੇ ਲਿੰਕ 'ਚ ਨੇ। ਤੇ ਇਸ ਕਰਕੇ ਇਹ ਸਵਾਲ ਵੱਡਾ ਬਣ ਗਿਆ ਵੀ ਕੀ ਉਹਦੇ ਘਰ ਤੇ ਬੁਲਡੋਜ਼ਰ ਚਲਾਉਣ ਦੀ ਗੱਲ ਹੁਣ ਤੱਕ ਇਸ ਕਰਕੇ ਨਹੀਂ ਕੀਤੀ ਗਈ ਬਈ ਉਹਦੇ ਉੱਪਰ ਤੱਕ ਸੰਬੰਧ ਨੇ, ਉਹਦੇ ਉੱਪਰਲੇ ਅਧਿਕਾਰੀਆਂ ਨਾਲ ਸੰਬੰਧ ਨੇ, ਜਾਂ ਉਹਦੇ ਉੱਪਰਲੇ ਅਧਿਕਾਰੀਆਂ ਦੇ ਨਾਲ ਜਿਹੜੀ ਗੱਲਬਾਤ ਹੁੰਦੀ ਹੈ ਜਾਂ ਉਹਦੀ ਉਹਦੀ ਉਹਦੇ ਲਿੰਕ 'ਚ ਨੇ ਉਹ।
ਇਹ ਸਾਰਾ ਮਾਮਲਾ ਵੱਡੀ ਇਨਕੁਆਰੀ ਦਾ ਮਾਮਲਾ ਹੈ ਔਰ ਇਹਦੀ ਇਨਕੁਆਰੀ ਬਿਲਕੁਲ ਜਿਹੜੀ ਨਿਰਪੱਖ ਏਜੰਸੀ ਉਹ ਤੋਂ ਕਰਵਾਈ ਜਾਣੀ ਚਾਹੀਦੀ ਹੈ। ਇੰਨੇ ਟਾਈਮ ਤੋਂ ਜੇ ਉਹ ਔਰਤ ਚਿੱਟਾ ਦਾ ਕੰਮ ਕਰਦੀ ਸੀ, ਪਹਿਲਾ ਸਵਾਲ ਤਾਂ ਵੱਡਾ ਇਹੀ ਬਣਦਾ ਵੀ ਉਹ ਫਿਰ ਫੜੀ ਕਿਉਂ ਨਾ ਗਈ, ਹੁਣ ਤੱਕ ਉਹਨੂੰ ਹੱਥ ਕਿਉਂ ਨਾ ਪਾਇਆ ਗਿਆ, ਆ ਹੁਣ ਆ ਕੇ ਇੱਕਦਮ ਉਹਨੂੰ ਫੜਿਆ। ਇੰਨੇ ਟਾਈਮ ਤੋਂ ਜਿਵੇਂ ਉਹ ਔਰਤ ਕਹਿ ਰਹੀ ਹੈ ਵੀ ਮੈਂ ਪੁਲਿਸ ਨੂੰ ਦਰਖਾਸਤਾਂ ਦੇ ਰਹੀ ਸੀ, ਮੈਂ ਪੁਲਿਸ ਨੂੰ ਦੱਸ ਰਹੀ ਸੀ ਵੀ ਇਹ ਵੇਚਦੀ ਹੈ ਚਿੱਟਾ, ਇਧਰੋਂ ਲੈ ਕੇ ਆਉਂਦੀ, ਇੱਧਰ ਲੈ ਕੇ ਜਾਂਦੀ ਆ। ਜੇ ਉਹ ਔਰਤ ਸਹੀ ਕਹਿ ਰਹੀ ਹੋਵੇ ਤਾਂ ਫਿਰ ਪੁਲਿਸ ਨੇ ਕਾਰਵਾਈਆਂ ਕਿਉਂ ਨਹੀਂ ਕੀਤੀਆਂ? ਉਹ ਔਰਤ ਤਾਂ ਸਿੱਧਾ ਕਹਿੰਦੀ ਹੈ ਵੀ ਇਹਦੇ ਉੱਪਰਲੇ ਅਧਿਕਾਰੀਆਂ ਦੇ ਨਾਲ ਸਿੱਧੇ ਸਬੰਧ ਨੇ, ਇਸ ਕਰਕੇ ਇਹਦੇ ਤੇ ਕਾਰਵਾਈ ਨਹੀਂ ਸੀ ਹੋ ਰਹੀ। ਤਾਂ ਹੁਣ ਤੁਸੀਂ ਦੱਸਿਓ ਕਿ ਉਸ ਮਹਿਲਾ ਪੁਲਿਸ ਮੁਲਾਜ਼ਮ ਦਾ ਘਰ ਢਾਇਆ ਜਾਣਾ ਚਾਹੀਦਾ ਹੈ ਕਿ ਨਹੀਂ? ਹੁਣ ਅੱਜ ਵੀ ਬਰਨਾਲਾ ਦੇ ਵਿੱਚ ਜੇਸੀਬੀ ਮਸ਼ੀਨ ਪੀਲਾ ਪੰਜਾ ਕੁਝ ਘਰਾਂ ਤੇ ਚੱਲ ਰਿਹਾ, ਕਹਿੰਦੇ ਜੀ ਇਹ ਇਹ ਨਸ਼ੇ ਵਾਲਿਆਂ ਦੇ ਘਰ ਨੇ। ਪਰ ਦੂਜੇ ਪਾਸੇ ਸਵਾਲ ਦਰ ਸਵਾਲ ਇਹ ਖੜੇ ਹੋ ਰਹੇ ਨੇ ਕਿ ਹੁਣ ਤੱਕ ਕਿਸੇ ਵੀ ਵੱਡੇ ਨਸ਼ਾ ਤਸਕਰ, ਵੱਡੀਆਂ ਮੱਛੀਆਂ, ਕੋਈ ਵੱਡਾ ਅਫਸਰ, ਕੋਈ ਵੱਡਾ ਪੁਲਿਸ ਅਫਸਰ, ਕੋਈ ਵੱਡਾ ਸਿਆਸਤਦਾਨ ਇਸ ਮਾਮਲੇ 'ਚ ਪਿਛਲੇ ਤਿੰਨ ਮਹੀਨਿਆਂ 'ਚ ਕਿਸੇ ਵੀ ਵੱਡੇ ਦਾ ਘਰ ਨਹੀਂ ਢਾਇਆ ਗਿਆ। ਕਿਉਂ? ਕੀ ਇਹ ਇੰਨੇ ਵੱਡੇ ਨਸ਼ਿਆਂ ਦੇ ਨੈਕਸਸ ਦੇ ਵਿੱਚ, ਟਰੈਪ ਦੇ ਵਿੱਚ ਕੋਈ ਵੀ ਵੱਡਾ ਮਗਰਮੱਛ ਸ਼ਾਮਲ ਨਹੀਂਗਾ? ਕੀ ਕੋਈ ਵੀ ਵੱਡਾ ਪੁਲਿਸ ਅਫਸਰ, ਵੱਡਾ ਸਿਆਸਤਦਾਨ, ਵੱਡਾ ਅਮੀਰ ਇਸ ਧੰਦੇ 'ਚ ਸ਼ਾਮਲ ਨਹੀਂਗਾ? ਕੀ ਇਹ ਇਹ ਆਮ ਜਿਹੇ ਬੰਦੇ ਜਿਨ੍ਹਾਂ ਦੇ ਘਰ ਢਾਏ ਜਾਏ ਸਾਰੇ ਉਹੀ ਨੇ? ਤਾਂ ਇਹ ਸਵਾਲ ਚੁਫੇਰਿਓਂ ਉੱਠ ਰਹੇ ਨੇ। ਤਾਂ ਇਹਨਾਂ ਚੀਜ਼ਾਂ ਦਾ ਪੁਖਤਾ ਜਵਾਬ ਲੋਕਾਂ ਨੂੰ, ਸਮਾਜ ਨੂੰ ਨਾਲੋਂ ਨਾਲ ਮਿਲਦਾ ਰਹਿਣਾ ਚਾਹੀਦਾ, ਨਹੀਂ ਤਾਂ ਇਹ ਜਿਹੜਾ ਕੰਮ ਚੱਲ ਰਿਹਾ ਹੈ ਇਹਦੇ ਉੱਪਰ ਨੈਗੇਟਿਵਿਟੀ ਵੀ ਨਾਲ ਦੀ ਨਾਲ ਲੋਕਾਂ ਦੇ ਦਿਮਾਗਾਂ ਦੇ ਵਿੱਚ ਘਰ ਕਰ ਰਹੀ ਹੈ। ਕਿਉਂਕਿ ਹੁਣ ਇਹ ਜਿਹੜੀ ਪੁਲਿਸ ਮੁਲਾਜ਼ਮ ਫੜੀ ਹੈ, ਇੰਨਾ ਟਾਈਮ ਫੜੀ ਕਿਉਂ ਨਾ ਗਈ, ਹੁਣ ਉਹਦਾ ਘਰ ਢਾਉਣ ਵੱਲ ਕਿਉਂ ਨਹੀਂ ਵਧਿਆ ਜਾ ਰਿਹਾ? ਇਹ ਤਮਾਮ ਸਵਾਲ ਨੇ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਲਿਖ ਦਿਓ। ਹੁਣ ਅਗਲੀ ਜਿਹੜੀ ਗੱਲ ਹੈ ਉਹ ਕਰਨਲ ਬਾਠ ਜਿਹਦੀ ਕੁੱਟਮਾਰ ਪੁਲਿਸ ਵਾਲਿਆਂ ਵੱਲੋਂ ਹੋਈ ਹੈ ਉਸ ਮਾਮਲੇ 'ਚ ਹੈ। ਹਾਈ ਕੋਰਟ ਨੇ ਉਹਦੇ 'ਚ ਇੱਕ ਨਵਾਂ ਮੋੜ ਲੈ ਆਂਦਾ। ਹੁਣ ਨਵੇਂ ਸਬੂਤ, ਨਵੀਆਂ ਵੀਡੀਓ ਸਾਹਮਣੇ ਆ ਸਕਦੀਆਂ ਨੇ। ਉਹ ਕੀ ਹੈ? ਜਿਹੜੀ ਕਰਨਲ ਦੀ ਪਤਨੀ ਜਸਵਿੰਦਰ ਕੌਰ ਬਾਠ ਹੈ, ਉਹ ਪਿਛਲੇ ਦਿਨਾਂ ਤੋਂ ਇਹ ਮੰਗ ਕਰ ਰਹੀ ਸੀ। ਉਹ ਕਹਿ ਰਹੀ ਸੀ ਕਿ ਸਾਨੂੰ ਉਸ ਹਸਪਤਾਲ, ਸਹਾਰਾ ਹਸਪਤਾਲ ਤੋਂ ਸੀਸੀਟੀਵੀ ਕੈਮਰਿਆਂ ਦੀਆਂ ਵੀਡੀਓ ਫੁਟੇਜ ਲੈ ਕੇ ਦਿਓ ਜਿੱਥੇ ਉਹ ਪੁਲਿਸ ਵਾਲੇ ਜਾ ਕੇ ਰਾਤ ਨੂੰ ਦਾਖਲ ਹੋਏ। ਕਿਉਂਕਿ ਜਦੋਂ ਕਰਨਲ ਉੱਥੇ ਹੀ ਸਾਹਮਣੇ ਜਿੱਥੇ ਝਗੜਾ ਹੋਇਆ, ਜਿੱਥੇ ਕੁੱਟਮਾਰ ਦਾ ਸੀਨ ਵਾਪਰਿਆ, ਕਰਨਲ ਤਾਂ ਉੱਥੇ ਸਾਹਮਣੇ ਹੀ ਮੈਡੀਕਲ ਜਿਹੜਾ ਰਜਿੰਦਰਾ ਮੈਡੀਕਲ ਕਾਲਜ ਉੱਥੇ ਦਾਖਲ ਹੋ ਗਿਆ, ਤੇ ਉਹ ਜਿਹੜੇ ਪੁਲਿਸ ਵਾਲੇ ਨੇ ਉਹ ਇੱਕ ਸਹਾਰਾ ਹਸਪਤਾਲ, ਇੱਕ ਪ੍ਰਾਈਵੇਟ ਵੱਡਾ ਹਸਪਤਾਲ ਉੱਥੇ ਪਟਿਆਲੇ ਹੀ ਆ, ਜਿਹੜਾ ਉੱਥੋਂ ਕਾਫੀ ਦੂਰ ਦੱਸਿਆ ਜਾ ਰਿਹਾ ਘਟਨਾ ਵਾਲੀ ਥਾਂ ਤੋਂ, ਉੱਥੇ ਜਾ ਕੇ ਰਾਤ ਨੂੰ ਦਾਖਲ ਹੋਏ ਨੇ।
ਕਰਨਲ ਦੀ ਪਤਨੀ ਕਹਿ ਰਹੀ ਸੀ ਵੀ ਇਹ ਸਭ ਕੁਝ ਝੂਠਾ ਬਣਾ ਰਹੇ ਨੇ, ਇਸ ਤਰ੍ਹਾਂ ਕੁਝ ਨਹੀਂ ਹੋਇਆ। ਤੇ ਕਰਨਲ ਦੀ ਪਤਨੀ ਉਸ ਦਿਨ ਦੀ ਉਸ ਹਸਪਤਾਲ ਤੋਂ ਵੀਡੀਓ ਮੰਗ ਰਹੀ ਹੈ ਵੀ ਵੀਡੀਓ ਦਿਓ, ਅਸੀਂ ਵੇਖਣਾ ਵੀ ਜਦੋਂ ਇਹ ਹਸਪਤਾਲ ਆਏ ਨੇ ਉਦੋਂ ਇਹਨਾਂ ਨੂੰ ਕਿੰਨੀਆਂ ਕੁ ਸੱਟਾਂ ਲੱਗੀਆਂ ਸੀ ਜਿਹੜੀਆਂ ਇਹ ਇੱਥੇ ਇਲਾਜ ਕਰਾਉਣ ਆਏ ਨੇ। ਤਾਂ ਕਰਨਲ ਦੀ ਪਤਨੀ ਨੂੰ ਤਾਂ ਉਹ ਦਿੱਤੇ ਨਹੀਂ ਗਏ ਵੀਡੀਓ। ਫਿਰ ਉਹਨਾਂ ਨੇ ਹਾਈ ਕੋਰਟ 'ਚ ਗੱਲ ਰੱਖੀ ਹੈ। ਹਾਈ ਕੋਰਟ ਨੇ ਫਿਰ ਹੁਕਮ ਦੇ ਦਿੱਤੇ। ਹਾਈ ਕੋਰਟ ਨੇ ਕਿਹਾ ਵੀ ਸਹਾਰਾ ਹਸਪਤਾਲ ਕਰਨਲ ਦੇ ਪਰਿਵਾਰ ਨੂੰ ਉਸ ਦਿਨ ਦੀਆਂ, ਜਦੋਂ ਉਹ ਆਏ ਨੇ ਦਾਖਲ ਹੋਣ, ਉਸ ਟਾਈਮ ਦੀਆਂ ਸਾਰੀਆਂ ਵੀਡੀਓ ਫੁਟੇਜ ਜਿਹੜੀਆਂ ਉਹ ਦੇਵੇ। ਤਾਂ ਹੁਣ ਹਸਪਤਾਲ ਦੇ ਵਿੱਚ ਕਰਨਲ ਦੀ ਪਤਨੀ ਉਹ ਵੀਡੀਓ ਫੁਟੇਜ ਲੈਣ ਗਈ ਸੀ ਤੇ ਅਜੇ ਤੱਕ ਹਸਪਤਾਲ ਨੇ ਕੱਲ ਨਹੀਂ ਸੀ ਦਿੱਤੀਆਂ, ਹੁਣ ਅੱਜ ਪਤਾ ਲੱਗ ਜਾਏਗਾ। ਕੱਲ ਹਸਪਤਾਲ ਨੇ ਕਿਹਾ ਸੀ ਕਿ ਜਿਹੜਾ ਸਾਡਾ ਇੰਚਾਰਜ ਮੇਨ ਹੈ ਉਹ ਆਏਗਾ ਤੇ ਦੇਵਾਂਗੇ। ਉਸ ਤੋਂ ਬਾਅਦ ਫਿਲਹਾਲ ਅਜੇ ਅਪਡੇਟ ਨਹੀਂ ਆਈ। ਹੁਣ ਜਦੋਂ ਉਹ ਵੀਡੀਓ ਫੁਟੇਜ ਮਿਲਣਗੀਆਂ, ਉਹਨਾਂ ਚੋਂ ਕੀ ਨਿਕਲਦਾ ਹੈ, ਕਿਵੇਂ ਨਿਕਲਦਾ ਹੈ, ਇਹਦੀ ਜਾਣਕਾਰੀ ਜਦੋਂ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਫਿਰੋਜ਼ਪੁਰ ਤੋਂ ਇੱਕ ਮੰਦਭਾਗੀ ਖਬਰ ਆ ਰਹੀ ਹੈ। ਫਿਰੋਜ਼ਪੁਰ ਦਾ ਪਿੰਡ ਹਸਤੇ ਵਾਲਾ, ਉੱਥੇ ਇੱਕ ਬੱਚਿਆਂ ਨੂੰ ਲੈ ਕੇ ਜਾਣ ਵਾਲੀ ਜਿਹੜੀ ਬੱਸ ਹੈ ਉਹ ਸੇਮ ਨਾਲੇ ਦੇ ਵਿੱਚ ਡਿੱਗੀ ਹੈ, ਜਿਹਦੇ ਵਿੱਚ ਪੱਚੀ ਤੋਂ ਤੀਹ ਬੱਚੇ ਸਵਾਰ ਸੀਗੇ। ਬੱਚਿਆਂ ਦੇ ਵੀ ਛੋਟੀਆਂ-ਛੋਟੀਆਂ ਸੱਟਾਂ ਲੱਗੀਆਂ ਨੇ। ਜਾਨੀ ਨੁਕਸਾਨ ਤੋਂ ਫਿਲਹਾਲ ਵੱਡਾ ਬਚਾਅ ਹੋ ਗਿਆ, ਪਰ ਫਿਰ ਵੀ ਸਵਾਲ ਇਹ ਹੈ ਕਿ ਬੱਚਿਆਂ ਵਾਲੀਆਂ ਬੱਸਾਂ ਇਸ ਤਰ੍ਹਾਂ ਹਾਦਸਿਆਂ ਦਾ ਸ਼ਿਕਾਰ ਕਿਉਂ ਹੁੰਦੀਆਂ ਨੇ? ਡਰਾਈਵਰ ਪੂਰੇ ਨਿਪੁੰਨ ਤੇ ਸਤਰਕ ਕਿਉਂ ਨਹੀਂ ਰੱਖੇ ਜਾਂਦੇ? ਜਦੋਂ ਸੜਕਾਂ ਅੱਗੇ ਸਹੀ ਹੋਵੇ ਉਦੋਂ ਵੀ ਹਾਦਸਾ ਕਿਉਂ ਹੋ ਜਾਂਦਾ? ਵੈਸੇ ਤਾਂ ਸਾਡੇ ਇਹ ਲਿੰਕ ਰੋਡਾਂ ਦੀਆਂ ਸੜਕਾਂ ਦਾ ਬੁਰਾ ਹਾਲ ਹੈ। ਇੱਥੇ ਤਾਂ ਜਿਹੜੇ ਟੋਲ ਰੋਡ ਨੇ ਨਾ, ਜਿਨ੍ਹਾਂ ਤੇ ਟੋਲ ਲਿਆ ਜਾਂਦਾ, ਉਹਨਾਂ ਦੇ ਵਿੱਚ ਵੀ ਦੋ ਦੋ ਫੁੱਟ ਦੇ ਖੱਡੇ ਅਚਾਨਕ ਆ ਜਾਂਦੇ ਆ। ਹੁਣ ਟੋਲ ਲਿਆ ਤੇ ਸੜਕ ਤੇ ਸੌ ਦੀ ਸਪੀਡ ਤੇ ਆਮ ਹੀ ਗੱਡੀ ਚੱਲਦੀ ਹੈ। ਜਦੋਂ ਸੌ ਦੀ ਸਪੀਡ ਤੇ ਚੱਲ ਰਹੀ ਗੱਡੀ ਦੇ ਅੱਗੇ ਇੱਕਦਮ ਟਾਇਰ ਦੇ ਅੱਗੇ ਫੜਕ ਦੇ ਨੇ ਖੱਡਾ ਆ ਜਾਂਦਾ, ਪਹਿਲੀ ਗੱਲ ਤਾਂ ਬੈਲੈਂਸ ਹੀ ਗੱਡੀ ਦਾ ਵਿਗੜ ਜਾਂਦਾ। ਕਿੰਨਾ ਵੱਡਾ ਨੁਕਸਾਨ ਗੱਡੀ ਦਾ, ਕਿੰਨਾ ਵੱਡਾ ਨੁਕਸਾਨ ਅੰਦਰ ਬੈਠੀਆਂ ਸਵਾਰੀਆਂ ਦਾ ਹੋ ਸਕਦਾ। ਪਰ ਇੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ, ਕਿਸੇ ਦਾ ਕੋਈ ਧਿਆਨ ਨਹੀਂ। ਟੋਲ ਵਾਲਿਆਂ ਦਾ ਧਿਆਨ ਸਿਰਫ ਟੋਲ ਬਟੋਰਨ 'ਚ ਹੈ। ਉਹ ਚਾਹੀਦਾ ਕਿ ਮਹੀਨੇ ਮਹੀਨੇ ਬਾਅਦ ਸੜਕ ਦੇ ਉੱਪਰ ਉਹ ਰਾਉਂਡ ਲਾਉਣ, ਜਿੱਥੇ ਜਿੱਥੇ ਕੋਈ ਖੱਡਾ ਹੈ, ਕੋਈ ਕੁਛ ਹੈ, ਉਹਨੂੰ ਭਰਿਆ ਜਾਵੇ। ਪਰ ਇਹ ਸਭ ਕੁਝ ਤੋਂ ਬੇਖਬਰ ਸਾਰਾ ਕੰਮ ਚੱਲੀ ਜਾਂਦਾ। ਬਹੁਤ ਮਿਹਰਬਾਨੀ।